ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ Jassi Daudhar Vlog channel ਤੇ ਜੀ। ਆਹ ਦੇਖ ਸਕਦੇ ਹੋ ਤੁਸੀਂ, ਟਰਾਲੀ ਖੜੀ ਹੈ। ਇਹ ਟਰਾਲੀ ਬਾਈ ਕੋਲੇ ਸੇਲ ਆ ਜੀ। 11.6 ਦੀ ਹੈ ਵੀਰੇ, 11.6 ਦੀ ਟਰਾਲੀ ਹੈ ਜੀ। ਬਾਕੀ ਚਾਦਰ ਚੁੱਦਰ ਬਿਲਕੁਲ ਸਾਫ਼ ਪਈ ਹੈ, ਦੇਖ ਸਕਦੇ, ਕਿਸੇ ਪਾਸੇ ਵੀ ਕੋਈ ਜੰਗ ਨਹੀਂ ਲੱਗੀ। ਅੰਦਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਤੇ ਕੋਈ ਕਮੀ ਪੇਸ਼ੀ ਨਹੀਂ ਦੇਖ ਸਕਦੇ ਜੀ। ਤੇ ਸਾਰਾ ਕੁਝ ਬੈੱਡ ਵਗੈਰਾ ਨਾਲ ਮਿਲੂਗਾ ਜੀ ਇਹਦੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ ਤੇ ਟਾਇਰ ਬਿਲਕੁਲ ਨਵੇਂ ਟਾਇਰ ਪਏ, ਦੇਖ ਸਕਦੇ ਹੋ ਜੀ। ਗੁੱਡੀਆਂ ਵੀ ਬਿਲਕੁਲ ਨਵੀਆਂ ਪਈਆਂ, ਕਿਸੇ ਪਾਸੇ ਵੀ ਕੁਛ ਨਹੀਂ। ਤੇ ਜਿਹੜੇ ਲਿਫਟ ਆ ਵੀਰੇ, ਲੀਕ ਲੂਕ ਤਾਂ ਨਹੀਂ ਕਿਸੇ ਪਾਸੇ?
ਨਾ ਨਾ, ਜਮਾਂ ਸਹੀ ਹੈ।
ਠੀਕ ਆ ਜੀ। ਆਹ ਦੇਖ ਸਕਦੇ ਹੋ ਮਿੱਤਰੋ, ਲਿਫਟ ਵੀ ਤੁਹਾਨੂੰ ਦਿਖਾ ਦਿੰਦੇ ਨੇੜੇ ਦਿਖਾ ਕੇ। ਥੱਲੇ ਵੀ ਇੱਕ ਵਾਰੀ ਨਿਗਾਹ ਮਰਵਾ ਦਿੰਦੇ ਹਾਂ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੈਗੀ ਹੈ ਜੀ। ਇਹ ਗਾਡਰ ਗੁੱਡਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਨਿੱਗਰ ਆ ਜੀ, ਨਰੋਈ ਪਈ ਹੈ ਟਰਾਲੀ। ਬਾਕੀ ਡਿਮਾਂਡ ਕੀ ਹੈ ਵੀਰੇ ਇਹਦੀ?
1,95,000।
1,95,000 ਰੁਪਇਆ, 1,95,000 ਰੁਪਏ ਡਿਮਾਂਡ ਆ।
ਤੇ ਹੋ ਜੂ ਮਾਣ ਤਾਣ।
ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ।
ਹਾਂ, ਜਿਹੜੀ ਆਪਣਾ ਵੀਡੀਓ ਦੇਖ ਕੇ, ਹਾਂ, ਪੂਰਾ ਕਰਾਂਗੇ ਜੀ।
ਠੀਕ ਆ ਜੀ। ਤੇ ਨੰਬਰ ਬੋਲ ਦਿਓ ਵੀਰੇ ਇੱਕ।
ਨੰਬਰ 78143 64916।
ਲਓ ਜੀ।
78143 64916।
ਠੀਕ ਆ ਜੀ। ਤੇ ਹੋਰ ਵੀ ਨੰਬਰ ਹੈਗਾ ਵੀਰੇ?
ਹੋਰ ਇੱਕ ਹੋਰ ਦਾ ਹੈ ਜੀ।
ਹਾਂ।
79734 26171, 79734 26171।
ਇਹ ਬਾਈ ਦੇ ਦੋਨੋਂ ਨੰਬਰ ਹੈ, ਕਿਸੇ ਮਰਜ਼ੀ ਇੱਕ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਤੋਂ ਸਾਰੀ ਜਾਣਕਾਰੀ ਟਰਾਲੀ ਬਾਰੇ ਲੈ ਸਕਦੇ ਹੋ ਤੁਸੀਂ। ਬਾਕੀ ਡਿਮਾਂਡ ਵੀ ਦੱਸ ਦਿੱਤੀ ਤੁਹਾਨੂੰ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਉਹਦਾ ਫੁੱਲ ਮਾਣ ਤਾਣ ਵੀ ਕੀਤਾ ਜਾਊਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਨਵੇਂ ਜੁੜੇ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਦੇਖ ਸਕਦੇ ਹੋ ਟਰਾਲੀ ਬਿਲਕੁਲ ਸਾਫ਼ ਹੈ, ਇਹ ਛੱਡਣ ਵਾਲੀ ਨਹੀਂ ਗੀ। ਤੇ ਲੁੱਟ ਲਓ ਮਿੱਤਰਾ ਮੇਲਾ ਮਿੱਤਰੋ, ਤੇ ਧੰਨਵਾਦ ਜੀ।